ਲੋ ਜੀ, ਬ੍ਰਾਂਡਡ ਕੋਟ ਪੈਂਟ ਕੁੜਤੇ ਪਜਾਮਿਆਂ ਦੀ ਵੱਡੀ ਸੇਲ ਲਿਆਤੀ, ਤੁਹਾਨੂੰ ਆਫਰ ਦੇ ਰਹੇ ਆ jandiala guru ਮਾਤੂਸ਼ੀ ਦਸਤਾਰ ਤੋਂ। ਤੁਹਾਨੂੰ ਇਹੋ ਜਿਹਾ ਕੋਟ ਪੈਂਟ ਦੋ ਪੀਸ ਉਨੱਤੀ ਸੌ ਪਚਾਨਵੇਂ ਚ ਸਿਉਂ ਕੇ ਤੁਹਾਡੇ ਪਵਾ ਕੇ ਭੇਜ ਦਾਂਗੇ, ਇੱਕ ਰੁਪਈਆ ਵੀ ਐਕਸਟਰਾ ਲਵਾਂਗੇ। ਤੇ ਤਿੰਨ ਪੀਸ ਤਿੰਨ ਪੀਸ ਦਾ ਰੇਟ ਜੇ ਤੁਸੀਂ ਕਹਿੰਦੇ ਹੋ ਕਿ ਭਾਈ ਕੋਟ ਥੱਲਿਓਂ ਬਾਸਕਟ ਮਿਲ ਜਾਵੇ, ਤੁਹਾਨੂੰ ਇਹ ਤਿੰਨ ਪੀਸ ਦੇ ਦਾਂਗੇ ਸੈਂਤੀ ਸੌ ਸੱਠ ਰੁਪਏ ਦੇ ਵਿੱਚ ਸਿਉਂ ਕੇ, ਯਾਨੀ ਕਿ ਸਟਿਚ ਕਰਵਾ ਕੇ। ਬਾਜ਼ਾਰ ਦੇ ਵਿੱਚ ਪੈਂਤੀ ਸੌ ਚਾਰ ਹਜ਼ਾਰ ਤੁਹਾਡੀ ਸਿਰਫ ਸਟਿਚਿੰਗ ਲੱਗਣੀ ਹੈ, ਲੇਕਿਨ ਇੰਨੇ ਦੇ ਵਿੱਚ ਮਾਤੂਸ਼ੀ ਦਸਤਾਰ ਕਹਿੰਦਾ ਤੁਹਾਨੂੰ ਅਸੀਂ ਕੋਟ ਪੈਂਟ ਸਿਉਂ ਕੇ ਦੇਵਾਂਗੇ।
ਹਾਂਜੀ ਸਰ, ਜਿਵੇਂ ਕਿ ਗਰਮੀਆਂ ਦਾ ਸੀਜ਼ਨ ਹੈ, ਆਪਣੇ ਕੋਲ ਕੁੜਤੇ ਪਜਾਮੇ ਤੁਸੀਂ ਲੇਲਨ ਦੇ ਵਿੱਚ ਲੈਣਾ, ਤੁਸੀਂ ਕਾਟਨ ਦੇ ਵਿੱਚ ਲੈਣਾ, ਤੁਸੀਂ ਪੇਪਰ ਕਾਟਨ ਲੈਣਾ, ਹਰੇਕ ਤਰ੍ਹਾਂ ਦਾ ਤੁਹਾਨੂੰ ਕੁੜਤਾ ਪਜਾਮਾ ਆਪਣੇ ਕੋਲ ਮਿਲ ਜੂਗਾ।
ਹੂੰ ਬਾਈ ਆਹ ਚਿੱਟਾ ਰੰਗ ਆ, ਚਿੱਟੇ ਰੰਗ ਦੇ ਵਿੱਚ ਤੁਹਾਨੂੰ ਹਰ ਇੱਕ ਵੈਰਾਈਟੀ ਮਿਲ ਜਾਣੀ ਆ। ਉਹ ਤੋਂ ਬਾਅਦ ਘੁਮਾ ਕੇ ਮੇਰਾ ਵੀ ਇਹ ਵੀ ਦਿਖਾ ਲਿਆ ਵੀ ਚਿੱਟੇ ਰੰਗ ਦੇ ਵਿੱਚ ਹੀ ਆਪਣੇ ਕੋਲ ਬੜੀਆਂ ਵੈਰਾਈਟੀਆਂ। ਮੰਤਰੀਆਂ ਵਾਲੇ ਕੁੜਤੇ ਪਜਾਮੇ ਜਿਹਨੂੰ ਕਹਿੰਦੇ ਆ ਮੰਤਰੀ ਵਾਲੇ, ਬਈ ਇਹਨੂੰ ਪੇਪਰ ਕੋਟਨ ਪਾਉਣਾ, ਤੁਹਾਨੂੰ ਉਹਦੇ ਵਿੱਚ ਕੁਆਲਿਟੀ ਮਿਲ ਜੂਗੀ। ਜੇ ਮੈਂ ਤੁਹਾਨੂੰ ਕਲਰ ਦੀ ਗੱਲ ਕਰਦੇ ਆ, ਇੱਕ ਵਾਰੀ ਫੇਕ ਮਾਰੇ ਮੇਰਾ ਭਰਾ, ਰੰਗ ਤੁਸੀਂ ਜਿਹੜਾ ਮਰਜ਼ੀ ਲੈਣਾ ਬਾਈ ਜੀ।
ਲਗਜ਼ਰੀ ਕੁੜਤਾ ਪਜਾਮਾ ਲੇਲਨ ਦੇ ਵਿੱਚ, ਜਿਹਦਾ ਕਿ ਬਾਹਰ ਰੇਟ ਤਿੰਨ ਹਜ਼ਾਰ, ਪੈਂਤੀ ਸੌ ਜੋ ਮਰਜ਼ੀ ਲਈ ਜਾਂਦੇ ਆ। ਤੁਸੀਂ ਚੈੱਕ ਕਰ ਲਓ, ਸੀਆ ਰਾਮ ਦਾ ਕੁੜਤਾ ਪਜਾਮਾ ਵਾ, ਚੌਦਾਂ ਸੌ ਚਾਲੀ ਰੁਪਏ ਦੇ ਵਿੱਚ ਆਪਾਂ ਦੇ ਦਿਆਂਗੇ।
ਠੀਕ ਹੈ, ਚੌਦਾਂ ਸੌ ਚਾਲੀ ਦਾ ਲੀਲਨ ਦਾ ਕੁੜਤਾ ਪਜਾਮਾ ਤੁਸੀਂ ਦੇ ਦੋਗੇ, ਕੀ ਬਾਤ ਹੈ।
ਬਿਲਕੁਲ ਸਰ। ਇਸ ਤੋਂ ਅੱਗੇ ਤੁਸੀਂ ਆ ਜਾਓ, ਆਪਣੇ ਕੋਲ ਗੀਜ਼ਾ ਕਾਟਨ, ਗੀਜ਼ਾ ਕਾਟਨ ਕੁੜਤਾ ਪਜਾਮਾ ਵਧੀਆ ਪਾਰਟੀ ਵੇਅਰ ਗਿਆਰਾਂ ਸੌ ਵੀਹ ਰੁਪਏ ਦੇ ਵਿੱਚ ਦੇ ਦਿਆਂਗੇ ਆਪਾਂ ਗੀਜ਼ਾ ਕਾਟਨ ਕੁੜਤਾ ਪਜਾਮਾ।
ਹੂੰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਗਿਆਰਾਂ ਸੌ ਵੀਹ ਚ ਤੁਸੀਂ ਦੇ ਦਿਓਗੇ।
ਲਗਜ਼ਰੀ ਕੋਟ ਪੈਂਟ, ਵਧੀਆ ਤੁਸੀਂ ਕੋਟ ਪੈਂਟ ਲੈਣਾ ਚਾਹੁੰਦੇ ਹੋ, ਰੇਮੰਡ ਸੀਆ ਰਾਮ ਦੇ ਵਿੱਚ ਇਟਾਲੀਅਨ ਚ ਤੁਹਾਨੂੰ ਕੋਟ ਪੈਂਟ ਮਿਲ ਜਾਏਗਾ। ਉਹਦੀ ਵੀ ਕੋਸਟ ਜਿਵੇਂ ਕਿ ਤੁਸੀਂ ਲੈਣਾ ਚਾਹੁੰਦੇ ਹੋ, ਪਲੇਨ ਲੈਣਾ ਚਾਹੁੰਦੇ ਹੋ, ਲਾਈਨਿੰਗ ਦੇ ਵਿੱਚ ਲੈਣਾ ਚਾਹੁੰਦੇ ਹੋ, ਹਰੇਕ ਤਰ੍ਹਾਂ ਦਾ ਤੁਹਾਨੂੰ ਕੋਟ ਪੈਂਟ ਮਿਲ ਜਾਏਗਾ। ਉਹਦੀ ਕੋਸਟ ਜਿਵੇਂ ਕਿ ਤੁਹਾਨੂੰ ਪੰਜ ਹਜ਼ਾਰ, ਸੱਤ ਹਜ਼ਾਰ, ਅੱਠ, ਦਸ ਹਜ਼ਾਰ ਤੱਕ ਵਧੀਆ ਕੋਟ ਪੈਂਟ ਜੋ ਕਿ ਪੰਜੀ ਪੰਜੀ ਤੀਹ ਤੀਹ ਹਜ਼ਾਰ ਦੇ ਬਣਦੇ ਹੋ, ਉਹ ਦੇ ਦਿਆਂਗੇ।
ਯਾਨੀ ਆਹ ਲਾਈਨਿੰਗ ਵਾਲੇ ਕੋਟ ਪੈਂਟ ਹੋ ਗਏ, ਆਹ ਚੈੱਕ ਚ ਹੋ ਗਿਆ, ਇਹ ਬਲੇਜ਼ਰ ਸਮਾਨੇ, ਬਲੇਜ਼ਰ ਸਮਾਨੋ ਤੁਹਾਨੂੰ ਇਹਦੇ ਵਿੱਚ ਵੀ ਬਹੁਤ ਸਾਰੀਆਂ ਵੈਰਾਈਟੀਆਂ ਮਿਲ ਜਾਣੀ। ਮੇਰਾ ਭਰਾ ਆਹ ਪਿੱਛੇ ਕੋਈ ਲਵਾ ਦੇ, ਜਿਹੜਾ ਰੰਗ ਕਹੋ ਹੱਥ ਲਾਓ, ਤੁਹਾਨੂੰ ਉਹ ਰੰਗ ਦਾ ਕੋਟ ਪੈਂਟ ਬਲੇਜ਼ਰ ਸਮਾ ਦੇਣਾ ਕੁੜਤੇ ਪਜਾਮੇ ਦੇ ਵਿੱਚ। ਆਹ ਚੈੱਕ ਕਰੋ ਭਾਜੀ, ਅੱਜ ਕੱਲ ਤਾਂ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਵੀ ਹਾਂਜੀ ਭਾਜੀ ਫੰਕਸ਼ਨ ਤੇ ਜਾਣਾ, ਜਾਗੋ ਤੇ ਜਾਣਾ, ਜਗਰਾਤੇ ਤੇ ਜਾਣਾ, ਚੌਂਕੀ ਤੇ ਜਾਣਾ, ਮੰਤਰੀ ਦੇ ਘਰੇ ਜਾਣਾ, ਇਹੋ ਜਿਹੇ ਵਧੀਆ ਵਧੀਆ ਕੁੜਤੇ ਪਜਾਮੇ ਚੱਲਦੇ ਆ। ਇਹਦੇ ਨਾਲ ਨਾਲ ਬਾਈ ਜੀ ਆਹ ਆ ਗਿਆ ਆਪਣਾ ਸ਼ੇਰਵਾਨੀ ਦਾ ਕੱਪੜਾ, ਕਿ ਤੁਸੀਂ ਸ਼ੇਰਵਾਨੀ ਵੀ ਇੱਥੇ ਸਿਉਣਾ। ਬਾਈ ਸ਼ੇਰਵਾਨੀ ਦਾ ਰੇਟ ਕੀ ਲਾ ਸਕਦਾ ਸਾਨੂੰ?
ਬਿਲਕੁਲ ਸਰ, ਸ਼ੇਰਵਾਨੀ ਦੇ ਵਿੱਚ ਆਪਣੇ ਕੋਲ ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਸ਼ੁਰੂ ਹੋ ਜਾਂਦੀ ਵਿਦ ਸਟਿਚਿੰਗ। ਸਟਾਰਟਿੰਗ ਰੇਟ ਆਪਣਾ ਜੋ ਕਿ ਸ਼ੇਰਵਾਨੀ ਦਾ ਪੈਂਹਠ ਸੌ ਰੁਪਏ ਹੈ ਜੀ।
ਬਾਜ਼ਾਰ 'ਚ ਜਾਓਗੇ ਦਸ ਹਜ਼ਾਰ ਪੰਦਰਾਂ ਹਜ਼ਾਰ ਸ਼ੇਰਵਾਨੀ ਦਾ ਕਿਰਾਇਆ ਮਿਲਦਾ, ਤੁਹਾਨੂੰ ਅਸੀਂ ਸਿਉਂ ਕੇ ਸਟਿਚ ਕਰਕੇ ਸ਼ੇਰਵਾਨੀ ਪੈਂਹਠ ਸੌ 'ਚ ਦੇ ਦੇਣੀ ਹੈ। ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨਿੰਗ ਬਹੁਤ ਮਿਲ ਜਾਣੀ ਆ। ਆਹ ਦਿਖਾ ਮੇਰਾ ਵੀਰ ਪਿੱਛੇ ਡਿਜ਼ਾਈਨਿੰਗ, ਡਿਜ਼ਾਈਨਿੰਗ ਜਿਹੜਾ ਰੰਗ ਕਹੋ ਉਹ ਰੰਗ ਤੁਹਾਨੂੰ ਮਿਲ ਜਾਊਗਾ। ਸ਼ਰਟਾਂ ਚੈੱਕ ਕਰੋ ਭਾਜੀ, ਹਰ ਇੱਕ ਪ੍ਰਿੰਟ ਮਿਲੂਗਾ, ਬ੍ਰਾਂਡਡ ਸ਼ਰਟਾਂ, ਟ੍ਰੈਂਡਿੰਗ ਸ਼ਰਟਾਂ ਜਿਹੜੀਆਂ ਅੱਜ ਕੱਲ੍ਹ ਚੱਲਦੀਆਂ ਭਾਈ ਸਟੈਂਡਰਡ ਵਾਲੀਆਂ ਵੀ ਨਿਆਰਾ ਤੁਹਾਨੂੰ ਦੇ ਕੇ ਆਊਂਗਾ, ਉਹਦੇ ਵਿੱਚ ਵੀ ਤੁਹਾਨੂੰ ਹਰ ਇੱਕ ਵੈਰਾਈਟੀ ਕੁਆਲਿਟੀ ਸ਼ਰਟ ਦੇ ਵਿੱਚ ਮਿਲੂਗੀ। ਭਾਈ ਪੱਗਾਂ ਦੇ ਵਿੱਚ ਮਾਤੂ ਸ਼੍ਰੀ ਬ੍ਰਾਂਡ ਆ, ਬ੍ਰਾਂਡ ਵੀ ਪੱਗਾਂ ਜਿੱਥੇ ਆ ਗਿਆ ਉੱਥੇ ਮਾਤੂ ਸ਼੍ਰੀ ਦਾ ਨਾਮ ਆਉਂਦਾ। ਤੇ ਪੱਗਾਂ ਦੇ ਵਿੱਚ ਸਾਢੇ ਪੰਜ ਸੌ ਤੋਂ ਵੀ ਵੱਧ ਰੰਗ ਤੁਹਾਨੂੰ ਮਾਤੂ ਸ਼੍ਰੀ ਦਸਤਾਰ ਤੋਂ ਮਿਲਣਗੇ। ਦੇਖ ਲਓ ਭਾਜੀ, ਜਿਹੜਾ ਰੰਗ ਕਹੋਗੇ, ਫਿੱਕਾ, ਗੂੜਾ, ਜਿਹਨਾਂ ਮੈਚਿੰਗ ਕਰਨੀ ਕਰ ਲਓ। ਉਹਦੇ ਨਾਲ ਨਾਲ ਬਾਈ ਜੀ, ਇਹਦੇ ਉੱਪਰ ਤੁਸੀਂ ਗਰੰਟੀ ਕਿਹੜੀ ਦਿੰਦੇ ਹੋ?
ਬਿਲਕੁਲ ਜੀ, ਗਰੰਟੀ ਆਪਾਂ ਫੁੱਲ ਗਰੰਟੀ ਦਿੰਦੇ ਆ। ਬਿੱਲ ਦੇ ਉੱਤੇ ਆਪਣੀ ਗਰੰਟੀ ਲਿਖੀ ਹੁੰਦੀ, ਨੱਬੇ ਦਿਨ ਦੀ ਫੁੱਲ ਗਰੰਟੀ।
ਹੂੰ
ਤੁਸੀਂ ਆਪਣੇ ਕੋਲ ਅੱਜ ਪੱਗ ਲੈ ਕੇ ਜਾਂਦੇ ਹੋ, ਭਾਵੇਂ ਕੱਲ ਨੂੰ ਖਰਾਬ ਹੋ ਜਾਏ, ਭਾਵੇਂ ਤਿੰਨਾਂ ਮਹੀਨਿਆਂ ਨੂੰ, ਜਦੋਂ ਵੀ ਖਰਾਬ ਹੋ ਜਾਏ, ਤਿੰਨ ਮਹੀਨੇ ਦੀ ਫੁੱਲ ਗਰੰਟੀ ਹੁੰਦੀ ਆ। ਤੁਸੀਂ ਬਿੱਲ ਲੈ ਕੇ ਆਓ, ਪੱਗ ਆਪਾਂ ਤੁਹਾਨੂੰ ਨਵੀਂ ਚੇਂਜ ਕਰਕੇ ਦੇ ਦਿਆਂਗੇ।
ਤੁਹਾਨੂੰ ਤਿੰਨ ਮਹੀਨੇ ਦੀ ਇਹਨਾਂ ਪੱਗਾਂ ਦੀ ਪੂਰੀ ਗਰੰਟੀ ਆ। ਉਹਦੇ ਨਾਲ ਨਾਲ ਬਾਈ ਜੀ, ਆ ਚੈੱਕ ਕਰੋ, ਤੁਸੀਂ ਮੈਚਿੰਗ ਟਾਈਆਂ ਲੈ ਸਕਦੇ ਹੋ। ਟਾਈਆਂ ਦੇ ਵੀ ਵਿੱਚ ਵੀ ਤੁਹਾਨੂੰ ਦਿਖਾਉਣਾ ਜੀ, ਆ ਜਿਹੜਾ ਬਾਜ਼ਾਰ ਦੇ ਵਿੱਚੋਂ ਪੱਚੀ ਸੌ ਤਿੰਨ ਹਜ਼ਾਰ ਦਾ ਤੁਹਾਨੂੰ ਆਹ ਡੱਬਾ ਹੀ ਮਿਲਣਾ। ਆ ਮੈਚਿੰਗ ਟਾਈਆਂ ਆਪਣੀ ਪਸੰਦ ਕਰ ਲਿਓ, ਉਹੋ ਜਿਹੀਆਂ ਮੈਚਿੰਗ ਟਾਈਆਂ ਤੁਹਾਨੂੰ ਪੱਗਾਂ ਦੇ ਨਾਲ ਮਿਲ ਜਾਣੀਆਂ।
ਲਾਈਨਿੰਗ ਦੇ ਵਿੱਚ ਜਿਵੇਂ ਪੱਗਾਂ ਦੇ ਵਿੱਚ ਸਾਡੇ ਕੋਲ ਅਨਲਿਮਟਿਡ ਕਲਰ ਨੇ, ਇਦਾਂ ਹੀ ਲਾਈਨਿੰਗ ਦੇ ਵਿੱਚ ਸਾਡੇ ਕੋਲ ਅਨਲਿਮਟਿਡ ਕਲਰ ਨੇ। ਲਾਈਨਿੰਗ ਚਾਲੀ ਰੁਪਏ ਤੋਂ ਆਪਣੇ ਕੋਲ ਸਟਾਰਟ ਹੋ ਜਾਂਦੀ ਆ। ਵਧੀਆ ਲਾਈਨਿੰਗ ਜੋ ਕਿ ਬਾਜ਼ਾਰ ਵਿੱਚ ਪੰਜਾਹ ਪਚਵੰਜਾ ਰੁਪਏ ਮੀਟਰ ਮਿਲਦੀ, ਆਪਾਂ ਚਾਲੀ ਰੁਪਏ ਮੀਟਰ ਦੇ ਰਹੇ ਹਾਂ ਜੀ।
ਯਾਨੀ ਕਿ ਮਾਤੂਸ਼ੀ ਦਸਤਾਰ ਹੁਣ ਤੁਹਾਨੂੰ ਲਾਈਨਿੰਗ ਦੇ ਵਿੱਚ ਵੀ ਭਾਰੀ ਆਫਰ ਦੇ ਰਿਹਾ ਕਿ ਬਾਜ਼ਾਰ ਦੇ ਵਿੱਚ ਜਿਹੜੀ ਪੰਜਾਹ ਸੱਠ ਰੁਪਏ ਮੀਟਰ ਹੁੰਦੀ ਆ, ਤੁਹਾਨੂੰ ਇੱਥੋਂ ਸਿਰਫ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਸ਼ੁਰੂ ਹੋਣੀ। ਉਹਦੇ ਵਿੱਚ ਵੀ ਰੰਗ ਤੁਸੀਂ ਦੇਖ ਸਕਦੇ ਹੋ, ਰੰਗਾਂ ਦੀ ਵੈਰਾਈਟੀ ਤੁਹਾਨੂੰ ਬਥੇਰੀ ਮਿਲ ਜਾਣੀ ਹੈ। ਸੋ ਕਹਿਣ ਦਾ ਭਾਵ ਆ ਕਿ jandiala guru ਜੇਕਰ ਤੁਸੀਂ ਮਾਤੂਸ਼ੀ ਦਸਤਾਰ ਪਹੁੰਚਦੇ ਹੋ, ਕੋਟ ਪੈਂਟ ਹੋ ਗਏ, ਕੁੜਤੇ ਪਜਾਮੇ ਹੋ ਗਏ, ਬ੍ਰਾਂਡਡ ਕੋਟ ਪੈਂਟ ਦੇ ਨਾਲ ਬ੍ਰਾਂਡਡ ਕੁੜਤੇ ਪਜਾਮੇ, ਪੈਂਟ ਸ਼ਰਟ ਆ, ਉਹਦੇ ਨਾਲ ਨਾਲ ਪੱਗਾਂ ਦਾ ਬ੍ਰਾਂਡ ਮਾਤੂਸ਼ੀ ਦਸਤਾਰ ਹੈ। ਇੱਕ ਵਾਰੀ ਵੀਡੀਓ ਸ਼ੇਅਰ ਕਰ ਦਿਓ ਤੇ ਇਹਨਾਂ ਸਾਰੀਆਂ ਆਫਰਾਂ ਨੂੰ ਤੁਸੀਂ ਅਵੇਲ ਕਰ ਲਓ। ਧੰਨਵਾਦ ਜੀ।